ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ 7-7 ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਦੋ ਕੁੰਡੇ ਐਕਸਟਰਾ ਰੱਖਣੇ ਆ। ਜੈਕਟ ਦਾ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ, ਬਿਲਕੁਲ ਸਿੰਪਲ ਸੌਖਾ ਡਿਜ਼ਾਈਨ ਹੈ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਜਦੋਂ ਕੁੰਡੇ ਪਾਉਣੇ, ਆਪਾਂ ਸਿੱਧੀ ਸਾਈਡ ਹੁੰਦੇ ਹਾਂ। ਜੇਕਰ ਤੁਸੀਂ ਕੋਈ ਵੀ ਬਾਰਡਰ ਬਣਾ ਰਹੇ ਹੋ ਤਾਂ ਬਾਰਡਰ ਬਣਾ ਕੇ ਉਲਟੀ ਸਾਈਡ ਤੋਂ ਵੀ ਸ਼ੁਰੂ ਕਰ ਸਕਦੇ ਆ। ਇਹ ਆਪਣਾ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਹੋਊਗਾ। ਪਹਿਲੀ ਸਾਈਡ ਆਪਾਂ ਸਿੱਧੀ ਸਾਈਡ ਆ ਤਾਂ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਕੇ ਬੈਕ ਸਾਈਡ ਲੈ ਜਾਂਗੇ। 7-7 ਕੁੰਡਿਆਂ ਦਾ ਇਹ ਡਿਜ਼ਾਈਨ ਹੈ, ਬਿਲਕੁਲ ਸਿੰਪਲ ਹੈ, ਬਹੁਤ ਬਣ ਕੇ ਵੀ ਬਹੁਤ ਸੋਹਣਾ ਲੱਗੂਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਸੌਖੇ ਤੋਂ ਸੌਖਾ ਡਿਜ਼ਾਈਨ ਦੱਸੀਏ ਤੇ ਸੋਹਣਾ ਵੀ ਹੋਵੇ। ਇਸ ਤਰ੍ਹਾਂ ਹੀ ਆਪਾਂ ਸਾਰੇ ਨੂੰ ਪਹਿਲਾਂ ਸਿੱਧੀ ਸਾਈਡ ਤੋਂ ਇਹ ਸਿਲਾਈ ਆਪਾਂ ਇੱਕ ਇਸ ਤਰ੍ਹਾਂ ਸਿੱਧਾ ਤੋਂ ਸਿੱਧਾ ਸਿੱਧਾ ਬੁਣ ਕੇ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਬੈਕ ਸਾਈਡ ਆ ਗਏ। ਬੈਕ ਸਾਈਡ ਹੁਣ ਆਪਾਂ ਨੇ ਕੀ ਕਰਨਾ? ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਪੰਜ ਕੁੰਡੇ ਉਲਟੇ, 1, 2, 3, 4, 5। ਇਸ ਤਰ੍ਹਾਂ ਹੀ ਆਪਾਂ ਪਹਿਲਾ ਕੁੰਡਾ ਛੱਡ ਕੇ 2, 4, 6, 7, ਇਹੀ 7 ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਦੋ ਕੁੰਡੇ ਸਿੱਧੇ, 1, 2, ਪੰਜ ਕੁੰਡੇ ਉਲਟੇ, 2, 3, 4, 5। ਹੁਣ ਧਾਗਾ ਸਿੱਧੀ ਸਾਈਡ ਲੈ ਆਂਗੇ ਤੇ ਇਹਨੂੰ ਆਪਾਂ ਉਲਟਾ ਹੀ ਬਣਾ ਲਾਂਗੇ। ਇਹ ਆਪਾਂ ਬੈਕ ਸਾਈਡ ਤੋਂ ਸਿਲਾਈ ਆਪਣੀ, ਇਹ ਬੈਕ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੁੰਦਾ। ਹੁਣ ਆਪਾਂ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆਪਾਂ ਨੇ ਕੀ ਕਰਨਾ? ਜਿਹੜੇ ਆਪਾਂ ਉਧਰ ਸਿੱਧੇ ਬਣਾਇਆ ਉਹਨਾਂ ਨੂੰ ਆਪਾਂ ਇੱਧਰ ਉਲਟੇ ਬਣਾਵਾਂਗੇ। ਜਿਹੜੇ ਉਧਰ ਉਲਟੇ ਬਣਿਆ ਉਹਨਾਂ ਨੂੰ ਆਪਾਂ ਪੰਜ ਕੁੰਡਿਆਂ ਨੂੰ ਇਸ ਤਰ੍ਹਾਂ ਸਿੱਧੇ ਬੁਣਾਂਗੇ। 2, 3, 4, 5। ਫੇਰ ਆਪਣੀ ਸਾਈਡ ਧਾਗਾ, ਜਿਹੜੇ ਉਧਰ ਸਿੱਧੇ ਬੁਣੇ ਦੋ, ਜਿਹੜੇ ਆਪਾਂ ਇੱਥੇ ਦੋ ਉਲਟੇ ਰੱਖ ਦਿਆਂਗੇ। ਇਹ ਆਪਾਂ ਸਾਈਡ ਤੇ ਤਿੰਨ ਤਿੰਨ ਰੱਖਿਆ, ਇੱਕ ਇੱਕ ਵੱਧ ਰੱਖਿਆ। ਜਦੋਂ ਵਿਚਕਾਰ ਰੱਖਣਾ ਆਪਾਂ ਸਿਰਫ ਦੋ ਦੋ ਹੀ ਰੱਖਣਾ ਤੇ ਸੱਤ ਸੱਤ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਹੀ ਆਪਾਂ ਲਾਸਟ ਤੇ ਆਪਾਂ ਤਿੰਨ ਤਿੰਨ ਰੱਖੇ ਹੋਏ ਆ, ਜਦੋਂ ਆਪਾਂ ਵਿਚਕਾਰ ਰੱਖਣੇ ਤਾਂ ਇਹ ਦੋ ਦੋ ਹੀ ਰਹਿੰਦੇ ਆ। ਬੈਕ ਸਾਈਡ ਆਪਾਂ ਫੇਰ ਉਸੇ ਤਰ੍ਹਾਂ ਇੱਕ ਸਿਲਾਈ ਪਾਵਾਂਗੇ ਜਿਵੇਂ ਪਹਿਲਾਂ ਪਾਈ ਸੀ। ਤਿੰਨ ਕੁੰਡੇ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇਹ ਆਪਣੇ ਡਿਜ਼ਾਈਨ 'ਚ ਨਹੀਂ। ਦੋ ਕੁੰਡੇ ਸਿੱਧੇ, ਪੰਜ ਉਲਟੇ।
ਫੇਰ ਦੋ ਕੁੰਡੇ ਸਿੱਧੇ, ਪੰਜ ਉਲਟੇ, 1 2 3 4 5। ਫੇਰ ਧਾਗਾ ਦੂਜੀ ਸਾਈਡ, ਇਸ ਤਰ੍ਹਾਂ ਹੀ ਸਿੱਧੇ ਹੋ ਜਾਣਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਉਲਟੇ ਬੁਣੇ ਇਹਨਾਂ ਨੂੰ, ਪਹਿਲਾਂ ਉਲਟੇ ਬੁਣੇ ਸੀ ਉਹਨਾਂ ਨੂੰ ਦੋ ਉਲਟੇ ਪੰਜ ਸਿੱਧੇ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ ਇਸ ਤਰ੍ਹਾਂ, ਫੇਰ ਦੋ ਉਲਟੇ ਪੰਜ ਸਿੱਧੇ, 1 2 3 4 5। ਹੁਣ ਆਪਾਂ ਬੈਕ ਸਾਈਡ ਆਪਾਂ ਨੇ ਹੁਣ ਡਿਜ਼ਾਈਨ ਪਾਉਣਾ। ਜਿਹੜੇ ਆਪਾਂ ਉਲਟੇ ਸਿੱਧੇ ਬੁਣਦੇ ਆ, ਸੌਰੀ ਸਿੱਧੇ ਬੁਣਾਂਗੇ ਤਿੰਨ, ਧਾਗਾ ਆਪਣੀ ਸਾਈਡ। ਇਹ ਪੰਜ ਕੁੰਡੇ ਆਪਾਂ ਬੁਣਨੇ ਉਲਟੇ ਆ, ਪਰ ਆਪਾਂ ਨੇ ਵਲ ਪਾ ਕੇ ਬੁਣਨੇ ਇਸ ਤਰ੍ਹਾਂ। 1 2 3 4 5। ਬੈਕ ਸਾਈਡ ਆਪਾਂ ਇਹ ਬੈਕ ਸਾਈਡ ਤੋਂ ਆਪਾਂ ਇਹਨੂੰ ਵਲ ਪਾ ਕੇ ਬੁਣਨਾ। ਜਿਹੜੇ ਦੋ ਆਪਾਂ ਸਿੱਧੇ ਬੁਣਦੇ ਉਹਨਾਂ ਨੂੰ ਸਿੱਧੇ ਹੀ ਬਣਾਵਾਂਗੇ। ਫੇਰ ਧਾਗਾ ਆਪਣੀ ਸਾਈਡ, ਪੰਜ ਕੁੰਡਿਆਂ ਨੂੰ ਫੇਰ ਵਲ ਪਾ ਕੇ ਬੁਣਾਂਗੇ। 1 2 1 2, ਦੋ ਵਾਰ ਘੁਮਾਉਣਾ ਆਪਾਂ ਨੇ ਇਸ ਤਰ੍ਹਾਂ। ਹੁਣ ਆਪਾਂ ਸਿੱਧੀ ਸਾਈਡ, ਹੁਣ ਆਪਾਂ ਕੀ ਕਰਨਾ, ਜਿਹੜੇ ਆਪਾਂ ਉਲਟੇ ਬੁਣਦੇ ਉਹਨਾਂ ਨੂੰ ਤਾਂ ਉਲਟੇ ਹੀ ਬੁਣਨਾ। ਡਿਜ਼ਾਈਨ ਵਾਲੇ ਕੁੰਡਿਆਂ ਦਾ ਆਪਾਂ ਨੇ ਪੰਜੇ ਕੁੰਡਿਆਂ ਨੂੰ ਪਹਿਲਾਂ ਇਸ ਤਰ੍ਹਾਂ ਵਲ ਲਾ ਲੈਣਾ, ਫਿਰ ਇਸੇ ਸਿਲਾਈ 'ਤੇ ਦੁਬਾਰਾ ਇਸ ਤਰ੍ਹਾਂ ਸਿੱਧੇ ਹੀ ਚੜ੍ਹਾ ਦੇਣਾ। ਇਸ ਤਰ੍ਹਾਂ ਸਿੱਧੇ ਚੜ੍ਹਾ ਕੇ ਹੁਣ ਆਪਾਂ ਪਹਿਲੇ ਤਿੰਨ ਕੁੰਡੇ ਲਾਹਾਂਗੇ, ਇਹਨਾਂ ਨੂੰ ਵਲ ਪਾ ਕੇ ਦੁਬਾਰਾ ਇੱਥੇ ਚੜ੍ਹਾ ਲਾਂਗੇ। ਦੋ ਕੁੰਡੇ ਇਸ ਤਰ੍ਹਾਂ ਰਹਿ ਗਏ, ਤਿੰਨ ਕੁੰਡਿਆਂ ਦਾ ਆਪਾਂ ਨੇ ਵਲ ਪਾਇਆ। ਹੁਣ ਇਹਨਾਂ ਪੰਜਾਂ ਕੁੰਡਿਆਂ ਤੋਂ ਆਪਾਂ ਦੁਬਾਰਾ ਪੰਜ ਕੁੰਡੇ ਫੇਰ ਬਣਾਵਾਂਗੇ। ਇੱਕ ਇਸ ਤਰ੍ਹਾਂ ਸਿਲਾਈ ਉੱਪਰ ਵਲ ਪਾ ਕੇ ਇਹ ਬਣ ਗਏ ਤਿੰਨ, ਫੇਰ ਦੁਬਾਰਾ ਵਲ ਪਾਵਾਂਗੇ ਚਾਰ, ਇੱਕ ਦੁਬਾਰਾ ਫੇਰ ਬੁਣ ਦਾਂਗੇ ਪੰਜ। ਇਸ ਤਰ੍ਹਾਂ ਹੀ ਆਪਣੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਜਿਹੜੇ ਆਪਾਂ ਨੇ ਇਹ ਬੁਣੇ ਸੀ ਇਹਨਾਂ ਨੂੰ ਆਪਾਂ ਉਸ ਤਰ੍ਹਾਂ ਦੁਬਾਰਾ ਫਿਰ ਦੋ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ, ਪੰਜਾਂ ਦੇ ਇਹਨਾਂ ਦੇ ਵਲ ਦੇੜਾਂਗੇ। ਪਹਿਲਾਂ ਆਪਾਂ ਇਸੇ ਸਿਲਾਈ 'ਤੇ ਚੜ੍ਹਾ ਲਾਂਗੇ ਪੰਜੇ ਸਿੱਧੇ, ਫਿਰ ਆਪਾਂ ਪਹਿਲੇ ਤਿੰਨ ਕੁੰਡੇ ਉਤਾਰ ਕੇ ਇਹਨਾਂ ਨੂੰ ਇਸ ਤਰ੍ਹਾਂ ਉਲਟਾ ਕੇ ਦੁਬਾਰਾ ਚੜ੍ਹਾ ਕੇ ਪੰਜਾਂ ਕੁੰਡਿਆਂ ਦੀ ਦੁਬਾਰਾ ਫਿਰ ਪੰਜ ਕੁੰਡੇ ਬਣਾਵਾਂਗੇ। ਇੱਕ ਸਿਲਾਈ 'ਤੇ ਵਲ ਮਾਰਿਆ, ਤਿੰਨ ਬਣ ਗਏ, ਫੇਰ ਵਲ ਮਾਰਿਆ, ਇੱਕ ਬੁਣ ਲਿਆ। ਇਸ ਤਰ੍ਹਾਂ ਇਹ ਆਪਣੇ ਪੰਜ ਕੁੰਡੇ ਬਣ ਗਏ।
ਹੁਣ ਆਪਾਂ ਫਿਰ ਬੈਕ ਸਾਈਡ ਆ ਗਏ। ਬੈਕ ਸਾਈਡ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ, ਜਿਹੜੇ ਕੁੰਡੇ ਆਪਾਂ ਸਿੱਧੇ ਬੁਣਦੇ ਹਾਂ, ਇਹ ਇਸ ਤਰ੍ਹਾਂ ਸਿੱਧੇ ਬੁਣੇ ਜਾਣਗੇ। ਜਿਹੜੇ ਆਪਣੇ ਡਿਜ਼ਾਈਨ ਵਾਲੇ, ਇਹਨਾਂ ਨੂੰ ਕੱਲਾ ਕੱਲਾ ਕਰਕੇ ਬੁਣ ਲਾਂਗੇ। 1, 2, 3, 4, 5। ਦੋ ਜਿਹੜੇ ਸਿੱਧੇ ਬੁਣਦੇ ਉਹਨਾਂ ਨੂੰ ਸਿੱਧੇ ਹੀ ਬੁਣਾਂਗੇ। ਜਿਹੜੇ ਆਪਣੇ ਇਹ ਨੇ, ਇਹਨਾਂ ਨੂੰ ਕੱਲਾ ਕੱਲਾ ਕਰਕੇ 1, 2, 3, 4, 5, ਇਸ ਤਰ੍ਹਾਂ। ਇਹੀ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ, ਆਪਣਾ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਊਗਾ। ਜਿਵੇਂ ਆਪਾਂ ਸ਼ੁਰੂ ਤੋਂ ਲੱਗੇ ਸੀ, ਉਸ ਤਰ੍ਹਾਂ ਇਹ ਸਿਲਾਈਆਂ ਆਪਾਂ ਨੇ 7 ਸਿਲਾਈਆਂ ਦਾ ਇਹ ਡਿਜ਼ਾਈਨ ਆ, ਇਸ ਤਰ੍ਹਾਂ ਇਹ ਅੱਗੇ ਦੀ ਅੱਗੇ ਬਣਦਾ ਜਾਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।